ਹੈਪੀ ਪਲਾਂਟ ਹੈ ਸਭ।
ਆਹ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਐਲ ਆਈ ਸੀ ਦਾ ਗੁਰਦੁਆਰਾ, ਪਾਣੀ ਦੇਖ ਲਓ ਜੀ, ਲੋਕਾਂ ਦੇ ਘਰਾਂ 'ਚ ਵੜਿਆ ਹੋਇਆ।
ਹੂੰ ਆਹ ਦੇਖੋ
ਇਹ ਪਤਾ ਨਹੀਂ ਪਾਣੀ ਦਾ ਸਾਧਨ ਕਦੋਂ ਹੋਊਗਾ,
ਹੱਲ।
ਇਹਦਾ ਕੋਈ ਹੱਲ ਨਹੀਂ ਹੋਣਾ ਖਰੜ ਸ਼ਹਿਰ ਦਾ।
ਆਹ
ਦੇਖੋ ਗੁਰਦੁਆਰੇ ਜਾਣ ਲਈ ਲੋਕਾਂ ਨੂੰ, ਆਹ ਗੁਰਦੁਆਰਾ ਜੀ ਐਲ ਆਈ ਸੀ ਦਾ, ਆਹ ਟਾਇਰ ਡੁੱਬੇ ਹੋਏ ਆ।
ਆਹ ਟਾਇਰ ਡੁੱਬੇ ਹੋਏ ਮੋਟਰਸਾਈਕਲ ਦਾ, ਉਹ ਸਕੂਟਰੀ।
ਆਹ ਦੇਖ ਲਓ ਪਾਣੀ, ਬੰਦਾ ਕਿਹੜੇ ਪਾਸੇ ਨੂੰ ਗੁਰੂ ਘਰ ਜਾਣ ਜੋਗਾ ਵੀ ਰਸਤਾ ਨਹੀਂ ਛੱਡਿਆ ਹੋਇਆ। ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ। ਖਰੜ ਦੇ ਜਿੰਨੇ ਵੀ ਅਫਸਰ ਆਉਂਦੇ ਉਹਨਾਂ ਨੂੰ ਨਕਸ਼ਿਆਂ ਤੋਂ ਵਿਹਲ ਨਹੀਂ ਮਿਲਦਾ ਵਾ, ਬਿਲਡਰਾਂ ਨਾਲ ਗੱਲਬਾਤ ਕਰਨ ਤੋਂ ਇਲਾਵਾ ਉਹਨਾਂ ਨੂੰ ਕੋਈ ਕੰਮ ਨਹੀਂ ਹੈਗਾ।
ਦੇਖੋ ਲੋਕਾਂ ਸਕੂਟਰ ਨੁਕਸਾਨ ਦੇ ਟੁੱਟਦੇ ਆ, ਗੱਡੀਆਂ ਟੁੱਟਦੀਆਂ ਨੇ।
ਖਰੜ ਖਰੜ ਦਾ ਕਿਸੇ ਵੀ ਤਰ੍ਹਾਂ ਦਾ, ਆਹ ਗਲੀ ਲਾ ਲਓ, ਚਾਹੇ ਆਹ ਗਲੀ ਲਾ ਲਓ, ਚਾਹੇ ਆਹ ਗਲੀ ਲਾ ਲਓ, ਜਿੱਧਰ ਮਰਜ਼ੀ ਨੂੰ ਜਾ ਲਓ, ਆਹ ਬੀਬੀਆਂ ਦੇਖਦੀਆਂ ਵੀ ਅਸੀਂ ਕਿੱਥੇ ਫਸ ਗਈਆਂ।
ਆਹ ਦੇਖੋ, ਆਹ ਦੇਖੋ ਲੋਕਾਂ ਦੀਆਂ ਗੱਡੀਆਂ ਟੁੱਟਦੀਆਂ ਨੇ।
ਆਹ ਦੇਖ ਲਓ ਜੀ, ਲੋਕਾਂ ਨੇ ਕਰੋੜ ਕਰੋੜ ਰੁਪਏ ਦੀਆਂ ਗੱਡੀਆਂ ਲਈਆਂ ਹੋਈਆਂ, ਸ਼ੌਕਰ ਹਰੇਕ ਮਹੀਨੇ ਹੀ ਚੇਂਜ ਕਰਾਉਣੇ ਪੈਂਦੇ ਆ।
ਆਹ ਦੇਖੋ ਲੋ ਜੀ, ਝੀਲ ਆ ਗਈ ਕਿੰਨੇ ਲਾ।
ਆਹ ਦੇਖ ਲਓ ਝੀਲ ਆ ਗਈ ਜੀ ਇਹ, ਉਰੇ ਜੇ ਕਿਸੇ ਨੇ ਤੈਰਨਾ ਤਾਂ ਤੈਰ ਸਕਦਾ ਜੀ। ਆਹ
ਹੂੰ ਇਹ ਖੈੜ ਦਾ ਸਾਡਾ ਦਾ ਹਾਲ ਆ ਜੀ।
ਇਹ ਜਿਹੜੀ ਗਿਲਕੋ ਨੂੰ ਰਸਤਾ ਜਾਂਦਾ ਉਹ ਸੜਕ ਆ ਜੀ, ਆ ਤੁਹਾਡੇ ਸਾਹਮਣੇ ਆ। ਪਾਣੀ ਦਾ ਇੱਕ ਪਰਸੈਂਟ ਵੀ ਨਿਕਾਸੀ ਨਹੀਂ ਹੈਗੀ ਪਾਣੀ ਦੀ। ਪਤਾ ਨਹੀਂ ਕਦੋਂ ਸਾਡੇ ਖਰੜ ਨੂੰ ਪਾਣੀ ਤੋਂ ਨਿਜਾਤ ਮਿਲੂਗੀ। ਆਹ ਦੇਖ ਲਓ ਜੀ, ਆਹ ਝੀਲ ਆ, ਝੀਲ ਦੇ ਵਿੱਚ ਇਹ ਕਿੰਨੇ ਤੈਰਨਾ ਤਾਂ ਤੁਸੀਂ ਆ ਸਕਦੇ, ਨਹੀਂ ਤਾਂ ਨਗਰ ਕੌਂਸਲ ਵਾਲੇ ਆਪਣੀ ਕਿਸ਼ਤੀ ਲੈ ਕੇ ਆ ਜਾਣ। ਬਹੁਤ ਬਹੁਤ ਧੰਨਵਾਦ।